ਸ਼ਾਹਕੋਟ ਵਿੱਚ ਪੁਲਿਸ ਅਤੇ ਅਪਰਾਧੀਆਂ ਵਿਚਕਾਰ ਗੋਲੀਬਾਰੀ, ਦੋਸ਼ੀ ਜ਼ਖਮੀ। ਲੋੜੀਂਦੇ ਅਪਰਾਧੀ ਨੇ ਪੁਲਿਸ ਟੀਮ ਤੇ ਗੋਲੀਬਾਰੀ ਕੀਤੀ, ਗੋਲੀਆਂ ਦੇ ਆਦਾਨ-ਪ੍ਰਦਾਨ ਤੋਂ ਬਾਅਦ ਗ੍ਰਿਫਤਾਰ। ਅੱਜ ਦੁਪਹਿਰ ਵਾਪਰੇ ਇੱਕ ਮੁਕਾਬਲੇ ਵਿੱਚ ਜਲੰਧਰ ਦਿਹਾਤੀ ਪੁਲਿਸ ਦਾ ਸ਼ਾਹਕੋਟ ਖੇਤਰ ਵਿੱਚ ਇੱਕ ਲੋੜੀਂਦੇ ਅਪਰਾਧੀ ਨਾਲ ਭਿਆਨਕ ਮੁਕਾਬਲਾ ਹੋਇਆ। ਭੱਜਣ ਦੀ ਕੋਸ਼ਿਸ਼ ਵਿੱਚ ਪੁਲਿਸ ਟੀਮ ਤੇ ਗੋਲੀਬਾਰੀ ਕਰਨ ਵਾਲਾ ਦੋਸ਼ੀ ਜਵਾਬੀ ਗੋਲੀਬਾਰੀ ਵਿੱਚ ਜ਼ਖਮੀ ਹੋ ਗਿਆ ਅਤੇ ਗੋਲੀਬਾਰੀ ਤੋਂ ਬਾਅਦ ਸਫਲਤਾਪੂਰਵਕ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕੀਤੇ ਗਏ ਦੋਸ਼ੀ ਦੀ ਪਛਾਣ ਸੁਖਰਾਜ ਸਿੰਘ ਉਰਫ ਸੁਖਪ੍ਰੀਤ ਸਿੰਘ ਸੁੱਖਾ ਵਜੋਂ ਹੋਈ ਹੈ, ਜੋ ਸ਼ਾਹਕੋਟ ਦਾ ਰਹਿਣ ਵਾਲਾ ਸੀ, ਜੋ ਕਤਲ ਦੀ ਕੋਸ਼ਿਸ਼ ਸਮੇਤ ਕਈ ਅਪਰਾਧਿਕ ਮਾਮਲਿਆਂ ਵਿੱਚ ਲੋੜੀਂਦਾ ਸੀ। ਇਸ ਕਾਰਵਾਈ ਦੇ ਮਾਮਲਿਆਂ ਵਿੱਚ ਇਸ ਕਾਰਵਾਈ ਦੇ ਵੇਰਵੇ ਦਿੰਦੇ ਹੋਏ ਜਲੰਧਰ ਦਿਹਾਤੀ ਦੇ ਸੀਨੀਅਰ ਪੁਲਿਸ ਕਪਤਾਨ ਹਰਕੰਵਲਪ੍ਰੀਤ ਸਿੰਘ ਖੱਖ ਨੇ ਕਿਹਾ ਕਿ ਮੁਲਜ਼ਮ ਦੀ ਹਰਕਤ ਬਾਰੇ ਸੂਚਨਾ ਮਿਲਣ ਤੇ ਸ਼ਾਹਕੋਟ ਪੁਲਿਸ ਸਟੇਸ਼ਨ ਤੋਂ ਡੀਐਸਪੀ ਓਂਕਾਰ ਸਿੰਘ ਬਰਾੜ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਪੁਲਿਸ ਟੀਮ ਨੇ ਇਹ ਕਾਰਵਾਈ ਕੀਤੀ। ਜਦੋਂ ਪੁਲਿਸ ਟੀਮ ਉਸ ਨੂੰ ਗ੍ਰਿਫਤਾਰ ਕਰਨ ਲਈ ਗਈ ਤਾਂ ਮੁਲਜ਼ਮ ਨੇ ਭੱਜਣ ਦੀ ਕੋਸ਼ਿਸ਼ ਵਿੱਚ ਗੋਲੀਬਾਰੀ ਕੀਤੀ। ਪੁਲਿਸ ਟੀਮ ਨੇ ਸਵੈ ਰੱਖਿਆ ਵਿੱਚ ਜਵਾਬੀ ਕਾਰਵਾਈ ਕੀਤੀ, ਜਿਸ ਦੇ ਨਤੀਜੇ ਵਜੋਂ ਮੁਲਜ਼ਮ ਜ਼ਖਮੀ ਹੋ ਗਿਆ ਅਤੇ ਉਸ ਨੂੰ ਕਾਬੂ ਕਰ ਲਿਆ ਗਿਆ। ਐਸਐਸਪੀ ਖੱਖ ਨੇ ਖੁਲਾਸਾ ਕੀਤਾ ਕਿ ਮੁਲਜ਼ਮ ਜਲੰਧਰ ਅਤੇ ਕਪੂਰਥਲਾ ਜ਼ਿਲ੍ਹਿਆਂ ਵਿੱਚ ਸੱਤ ਤੋਂ ਵੱਧ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਲ ਸੀ। ਉਸ ਦਾ ਸਭ ਤੋਂ ਤਾਜ਼ਾ ਅਪਰਾਧ ਚੌਦਾਂ ਜਨਵਰੀ ਨੂੰ ਪਿੰਡ ਪੂਨੀਆ ਵਿੱਚ ਗੋਇਲ ਪੈਟਰੋਲ ਪੰਪ ਤੇ ਹੋਈ ਬੇਰਹਿਮੀ ਨਾਲ ਗੋਲੀਬਾਰੀ ਸੀ, ਜਿੱਥੇ ਉਸਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਕੈਨੇਡੀਅਨ ਨਿਵਾਸੀ ਤੇ ਹਮਲਾ ਕੀਤਾ ਸੀ ਅਤੇ ਉਸ ਦੀ ਗੱਡੀ ਤੇ ਕਈ ਗੋਲੀਆਂ ਚਲਾਈਆਂ ਸਨ। ਦੋਸ਼ੀ ਦਾ ਆਰਮਜ਼ ਐਕਟ ਅਤੇ ਐਨਡੀਪੀਐਸ ਐਕਟ ਦੀ ਉਲੰਘਣਾ ਸਮੇਤ ਲੰਮਾ ਅਪਰਾਧਿਕ ਰਿਕਾਰਡ ਹੈ। ਚੌਦਾਂ ਜਨਵਰੀ ਨੂੰ ਉਸਨੇ ਅਤੇ ਉਸਦੇ ਸਾਥੀਆਂ ਦਿਲਬਾਗ ਸਿੰਘ ਉਰਫ ਬਾਗਾ, ਕੁਲਵੰਤ ਸਿੰਘ ਉਰਫ ਕਾਂਤੀ ਅਤੇ ਵਰਿੰਦਰਪਾਲ ਸਿੰਘ ਨੇ ਕੁਲਵਿੰਦਰ ਸਿੰਘ ਪੂਨੀ ਨਾਮਕ ਵਿਅਕਤੀ ਤੇ ਹਥਿਆਰਾਂ ਨਾਲ ਹਮਲਾ ਕੀਤਾ ਸੀ ਅਤੇ ਉਸਦੀ ਫਾਰਚੂਨਰ ਗੱਡੀ ਤੇ ਗੋਲੀਆਂ ਚਲਾਈਆਂ ਸਨ। ਐਸਐਸਪੀ ਖੱਖ ਨੇ ਅੱਗੇ ਕਿਹਾ, ਕੁਲਵੰਤ ਸਿੰਘ ਕਾਂਤੀ ਨੂੰ ਪਿਛਲੇ ਮਹੀਨੇ ਪੁਲਿਸ ਨੇ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ। ਪੁਲਿਸ ਟੀਮ ਬਾਕੀ ਦੋ ਮੁਲਜ਼ਮਾਂ ਨੂੰ ਫੜਨ ਲਈ ਛਾਪੇਮਾਰੀ ਕਰ ਰਹੀ ਹੈ। ਜ਼ਖਮੀ ਮੁਲਜ਼ਮ ਨੂੰ ਭਾਰੀ ਪੁਲਿਸ ਫੋਰਸ ਹੇਠ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਅੱਜ ਪੁਲਿਸ ਪਾਰਟੀ ਤੇ ਹੋਈ ਗੋਲੀਬਾਰੀ ਦੀ ਘਟਨਾ ਲਈ ਉਸ ਵਿਰੁੱਧ ਥਾਣਾ ਲੋਹੀਆਂ ਵਿਖੇ ਕਤਲ ਦੀ ਕੋਸ਼ਿਸ਼ ਦਾ ਨਵਾਂ ਕੇਸ ਦਰਜ ਕੀਤਾ ਗਿਆ ਹੈ। ਰਿਪੋਰਟਰ ਦਵਿੰਦਰ ਸਿੰਘ ਕੋਹਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਮਾਮਲੇ 'ਚ ਜਿਹੜਾ ਕਿ ਦੋਸ਼ੀ ਸੀਗੇ।
ਇਹ ਸਾਡਾ ਤਕਰੀਬਨ ਡੇਢ ਘੰਟਾ ਪਹਿਲਾਂ, ਡੇਢ ਕੁ ਘੰਟਾ ਪਹਿਲਾਂ ਹੁਣ ਤੋਂ ਸਾਡੀ ਪੁਲਿਸ ਟੀਮ ਨੇ ਇੱਥੇ ਤਿੰਨ ਗੱਡੀਆਂ ਦੀ ਇਨਫੋਰਮੇਸ਼ਨ ਸੀਗੀ। ਇਹ ਪੰਦਰਾਂ ਜਨਵਰੀ ਨੂੰ ਸਾਡੇ ਸ਼ਾਹਕੋਟ ਪੁਲਿਸ ਸਟੇਸ਼ਨ 'ਚ ਇੱਕ ਪਰਚਾ ਦਰ- ਦਰਜ ਹੋਇਆ ਸੀ ਅਟੈਂਪਟ ਟੂ ਮਰਡਰ ਦਾ। ਇੱਕ ਐਨ ਆਰ ਆਈ ਦੇ ਉੱਪਰ, ਕਾਰ ਦੇ ਉੱਪਰ ਇੱਕ ਕਾਤਲਾਨਾ ਹਮਲਾ ਕੀਤਾ ਗਿਆ ਸੀ ਇਹਨਾਂ ਦੋਸ਼ੀਆਂ ਵੱਲੋਂ। ਉਹਦੇ ਗੱਡੀ 'ਚ ਦੋ ਗੋਲੀਆਂ ਜਿਹੜੀਆਂ ਪਿੱਛੋਂ ਲੱਗੀਆਂ, ਉਹ ਭੱਜ ਗਿਆ ਮੌਕੇ ਤੋਂ। ਇੱਥੇ ਪੈਟਰੋਲ ਪੰਪ ਦੇ ਉੱਪਰ ਇਨਸੀਡੈਂਟ ਹੋਇਆ ਸੀ।
ਉਹਦੇ ਵਿੱਚ ਇਹ ਚਾਰ ਬੰਦੇ ਵਾਂਟਡ ਸੀਗੇ। ਇੱਕ ਕਾਂਤੀ ਕਾਂਤੀ ਬੰ- ਬੰਦਾ ਜਿਹੜਾ ਸੀਗਾ ਕ੍ਰਿਮੀਨਲ, ਉਹ ਤੇ ਪੱਚੀ ਪਰਚੇ ਦਰਜ ਹੈ। ਉਹ ਐਸਐਚਓ ਸ਼ਾਹਕੋਟ ਨੇ ਆਲਰੇਡੀ ਅਰੈਸਟ ਕਰ ਲਿਆ ਸੀ, ਕੇਸ ਟਰੇਸ ਕਰ ਲਿਆ ਸੀ। ਬਟ ਉਹਦੇ ਜਿਹੜੇ ਤਿੰਨ ਮੁਲਜ਼ਮ ਰਹਿੰਦੇ ਸੀ, ਉਹਨਾਂ ਦੀ ਭਾਲ 'ਚ ਲੋ- ਅ, ਪੁਲਿਸ ਨੂੰ ਇਤਲਾਹ ਮਿਲੀ ਵੀ ਉਹ ਇੱਥੇ ਮੋਟਰ ਜਿਹੜੀ ਆ ਉਹ ਨਜ਼ਰ ਆ ਰਹੀ ਸਾਹਮਣੇ, ਉਹ ਇੱਥੇ ਜਿਹੜੇ ਹੈਗੇ ਆ ਸਲਾਹ ਕਰ ਰਹੇ। ਉਹਨਾਂ ਕੋਲ ਤਿੰਨ ਗੱਡੀਆਂ ਹੈਗੀਆਂ, ਆਈ ਟਵੰਟੀ, ਕਰੇਟਾ ਐਂਡ ਇੱਕ ਹੋਰ ਸਵਿਫਟ ਜਿਹੜੀ ਹੈਗੀ ਆ। ਔਰ ਜਦੋਂ ਪੁਲਿਸ ਇੱਥੇ ਮੌਕੇ ਤੇ ਰੇਡ ਕਰਨ ਪਹੁੰਚੀ ਤੇ ਇਹਨਾਂ ਨੇ ਉਹਨਾਂ ਤੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ। ਪੁਲਿਸ ਨੇ ਜਵਾਬੀ ਫਾਇਰ ਕੀਤਾ, ਉਹਦੇ ਵਿੱਚ ਇੱਕ ਬੰਦਾ ਇੰਜਰਡ ਹੋ ਗਿਆ ਇਹਨਾਂ ਦਾ, ਜਿਹੜਾ ਅਹ, ਹੁਣ ਹਸਪੀਟਲ ਲੈ ਕੇ ਗਏ ਹੈਗੇ ਆ। ਔਰ ਦੋ ਬੰਦੇ ਇੱਕ ਕਾਰ, ਤੀਜੀ ਜਿਹੜੀ ਗੱਡੀ ਸੀ ਉਹ 'ਚ ਉਹ ਫਰਾਰ ਹੋ ਗਏ। ਸਾਨੂੰ ਮੌਕੇ ਤੋਂ ਦੋ ਗੱਡੀਆਂ, ਇੱਕ ਆਈ ਟਵੰਟੀ ਔਰ ਇੱਕ ਕਰੇਟਾ ਕਾਰ ਜਿਹੜੀ ਆ, ਉਹ ਅਸੀਂ ਬਰਾਮਦ ਕਰ ਲਈਆਂ। ਜਿਹੜਾ ਇੱਕ ਇਹਨਾਂ ਤੋਂ ਪਿਸਟਲ ਬੱਤੀ ਬੋਰ ਦਾ ਮਿਲਿਆ ਹੈਗਾ, ਉਹ ਬਰਾਮਦ ਕਰ ਲਿਆ ਹੈਗਾ। ਔਰ ਜਿਹੜਾ ਇਹ ਬੰਦਾ ਅਰੈਸਟ ਹੋਇਆ ਹੈਗਾ, ਇਹਦੀ ਇਲਾਜ ਤੋਂ ਬਾਅਦ ਇਹਦੀ ਪੁੱਛਗਿੱਛ 'ਚ ਬਾਕੀ ਵੀ ਜਿਹੜੇ ਬੰਦੇ ਹੈਗੇ ਆ, ਉਹਨਾਂ ਬਾਰੇ ਪਤਾ ਕੀਤਾ ਜਾਊਗਾ। ਔਰ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਹੈਗਾ ਵੀ ਇਹ ਕ੍ਰਿਮੀਨਲ ਐਲੀਮੈਂਟ ਨੇ, ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਆ ਪੈਸਾ ਜਿਹਾ ਕਮਾਇਆ ਹੈਗਾ। ਪੁਲਿਸ ਨੇ ਇਹਨਾਂ ਦੀ ਕਾਫੀ ਜਿਹੜੀ ਪ੍ਰਾਪਰਟੀ ਹੈਗੀ ਆ, ਉਹ ਕਰੋੜਾਂ ਦੀ ਪ੍ਰਾਪਰਟੀ ਆਲਰੇਡੀ ਜਿਹੜੀ ਆ ਉਹ ਅਟੈਚ ਜ਼ਬਤ ਕੀਤੀ ਹੋਈ ਹੈਗੀ ਆ। ਔਰ ਜਦੋਂ ਵੀ ਇਹ ਜੇਲ੍ਹ ਤੋਂ ਬਾਹਰ ਆਉਂਦੇ ਆ, ਇਹ ਆ ਕੇ ਕੋਈ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ। ਬਦਮਾਸ਼ਾਂ ਨੂੰ ਪੁਲਿਸ ਇਸੇ ਤਰੀਕੇ ਦੇ ਨਾਲ ਡੀਲ ਕਰੇਗੀ। ਔਰ ਮੇਰਾ ਮੈਸੇਜ ਹੈਗਾ ਬਦਮਾਸ਼ਾਂ ਨੂੰ ਵੀ ਜਾਂ ਤਾਂ ਉਹ ਏਰੀਆ ਛੱਡ ਦੇਣ ਜਾਂ ਜਾਂ ਬਦਮਾਸ਼ੀ ਛੱਡ ਦੇਣ।
ਕਿੰਨੇ ਪਰਚੇ ਇਹਨਾਂ
ਕਿੰਨੇ ਕੁ ਪਰਚੇ ਪੁਰਾਣੇ ਕ੍ਰਿਮੀਨਲ ਰਿਕਾਰਡ?
ਤਕਰੀਬਨ ਇਹਨਾਂ ਤੇ ਕਿਸੇ ਤੇ ਪੱਚੀ ਪਰਚੇ ਦਰਜ ਹੈ, ਕਿਸੇ ਤੇ ਸਤਾਰਾਂ ਪਰਚੇ ਦਰਜ ਹੈ। ਸਾਰਿਆਂ ਤੇ ਜਿਹੜਾ ਇਹਦੇ ਗੋਲੀ ਲੱਗੀ, ਇਹ ਤੇ ਸੱਤ ਪਰਚੇ ਦਰਜ ਹੈ। ਔਰ ਇਹ ਡਕੈਤੀ ਦੇ ਪਰਚੇ ਆ, ਅਟੈਂਪਟ ਟੂ ਮਰਡਰ ਦੇ ਆ, ਅਮ ਮੁਲਾਜ਼ਮਾਂ ਨਾਲ, ਸਰਕਾਰੀ ਮੁਲਾਜ਼ਮਾਂ ਨਾਲ ਜਿਹੜਾ ਖਿੱਚ ਧੂਹ ਦੇ ਪਰਚੇ ਹੈਗੇ ਆ ਅ, ਔਰ ਐਨਡੀਪੀਐਸ ਆਰਮਜ਼ ਐਕਟ ਦੇ ਪਰਚੇ।
ਸੁਖਪ੍ਰੀਤ ਕਿੰਨੇ ਕੁ ਦੇਰ ਪਹਿਲਾਂ ਜੇਲ੍ਹ ਤੋਂ ਵਾਪਸ ਆਇਆ ਸੀ?
ਇਹ ਮੈਨੂੰ ਚੈੱਕ ਕਰਨਾ ਪਏਗਾ ਰਿਕਾਰਡ, ਕਿੰਨੀ ਦੇਰ ਪਹਿਲਾਂ ਆਇਆ। ਇਹ ਰਿਕਾਰਡ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੇ ਆ, ਬਟ ਇਹ ਸਾਰੇ ਹੀ ਹੈਬਚੁਅਲ ਕ੍ਰਿਮੀਨਲ ਨੇ।